ਆਹ ਬੰਦਾ ਦੇਖੋ, ਸ਼੍ਰੀ ਸਾਹਿਬ ਪਾਈ ਹੋਈ, ਦਿਖਾ ਇਹਨੂੰ।
ਇਹ ਠੇਕੇ ਤੋਂ ਆਇਆ ਬਾਬਾ।
ਇਹ ਬੰਦਾ ਸ਼੍ਰੀ ਸਾਹਿਬ ਆਈ ਆ, ਇਹ ਦਾਰੂ ਪੀਤੀ ਹੋਈ ਆ ਬੰਦੇ ਦੀ। ਸਕੂਟਰੀ ਖੋਲ, ਸਕੂਟਰੀ ਖੋਲ,
ਖੋਲ ਸਕੂਟਰੀ ਖੋਲ,
ਸਕੂਟਰੀ ਖੋਲ। ਆਹ ਦੇਖੋ, ਦਾਰੂ ਪੀਤੀ ਹੈ ਬੰਦੇ ਦੀ ਤੇ ਇਹ ਬੰਦਾ ਉੱਪਰ ਦੀ ਕਹਿੰਦਾ ਤੁਸੀਂ ਕੀ ਕਰ ਲਓਗੇ।
ਅੰਮ੍ਰਿਤਧਾਰੀ ਵਿਅਕਤੀ ਠੇਕੇ ਦੇ ਉੱਤੇ ਬੈਠਾ ਸ਼ਰਾਬ ਪੀ ਰਿਹਾ ਸੀ, ਤਾਂ ਐਸੇ ਦੇ ਵਿੱਚ ਜਦੋਂ ਉੱਥੇ ਪਹੁੰਚੇ ਇੱਕ ਵਿਅਕਤੀ ਨੇ ਉਸ ਨੂੰ ਕਿਹਾ ਕਿ ਤੁਸੀਂ ਸ਼੍ਰੀ ਸਾਹਿਬ ਪਾਈ ਹੋਈ ਹੈ ਤੇ ਸਿੱਖ ਧਰਮ ਦੇ ਵਿੱਚ ਸ਼ਰਾਬ ਬੱਜਰ ਕੁਰਹਿਤਾਂ ਦੇ ਵਿੱਚ ਆਉਂਦੀ ਹੈ ਤੇ ਐਸੇ 'ਚ ਤੁਸੀਂ ਸ਼ਰਾਬ ਨਾ ਪੀਓ। ਤੇ ਉਸ ਵਿਅਕਤੀ ਨੇ ਫਿਰ ਰੋਕਣ ਵਾਲੇ ਨੂੰ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਤੇ ਇਹ ਵੀ ਕਿਹਾ ਕਿ ਤੂੰ ਮੇਰਾ ਕੀ ਹੀ ਕਰ ਲੇਗਾ। ਇਸ ਤੋਂ ਬਾਅਦ ਕੁਝ ਨਿਹੰਗ ਸਿੰਘ ਉੱਥੇ ਪਹੁੰਚੇ ਤੇ ਫਿਰ ਪਹੁੰਚ ਕੇ ਇਸ ਵਿਅਕਤੀ ਦੀ ਚੰਗੀ ਤਰ੍ਹਾਂ ਕਲਾਸ ਲਗਾਈ ਗਈ, ਇਸ ਨੂੰ ਥਾਣੇ ਵੀ ਲਿਜਾਇਆ ਗਿਆ ਤੇ ਫਿਰ ਇਸ ਦੇ ਕਕਾਰ ਵੀ ਉਤਾਰੇ ਗਏ ਨੇ। ਇਹ ਪੂਰਾ ਮਾਮਲਾ ਸਮਰਾਲਾ ਤੋਂ ਸਾਹਮਣੇ ਆਇਆ, ਜਿੱਥੇ ਸਮਰਾਲਾ ਦਾ ਪਿੰਡ ਹੈ ਬਰਦਾਲਾ। ਇੱਥੇ ਕੱਲ ਰਾਤ ਦੀ ਉਹ ਇਹ ਗੱਲ ਹੈ, ਨੌ ਵਜੇ ਦੇ ਕਰੀਬ ਦੀ ਘਟਨਾ ਹੈ, ਜਿੱਥੇ ਕਿ ਇੱਕ ਸਰਦਾਰ ਵਿਅਕਤੀ ਹੈ, ਬਜ਼ੁਰਗ ਵਿਅਕਤੀ ਹੈ। ਤੁਸੀਂ ਦੇਖ ਵੀ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਪੂਰੀ ਸਫੇਦ ਦਾੜ੍ਹੀ ਹੈ ਤੇ ਸਾਬਤ ਸੂਰਤ ਹੈ, ਉੱਥੇ ਸ਼ਸਤਰ ਵੀ ਪਹਿਨੇ ਹੋਏ ਨੇ, ਸ਼੍ਰੀ ਸਾਹਿਬ ਵੀ ਧਾਰਨ ਕੀਤੀ ਹੋਈ ਹੈ, ਪਰ ਸ਼ਰਾਬ ਦੇ ਨਸ਼ੇ 'ਚ ਬੁਰੀ ਤਰ੍ਹਾਂ ਟੁੰਨ ਹੈ। ਉਸ ਦੀ ਜਦ ਸਕੂਟੀ ਨੂੰ ਖੁਲਵਾਇਆ ਤਾਂ ਉਸ ਦੇ ਵਿੱਚ ਵੀ ਸ਼ਰਾਬ ਦੀਆਂ ਬੋਤਲਾਂ ਸੀ। ਇਹ ਦਾਅਵਾ ਹੁਣ ਉੱਥੇ ਪਹੁੰਚੇ ਨਿਹੰਗਾਂ ਦੇ ਵੱਲੋਂ ਕੀਤਾ ਗਿਆ। ਹਾਲਾਂਕਿ ਇਹ ਸਾਰੀ ਘਟਨਾ ਉਦੋਂ ਸਾਹਮਣੇ ਆਈ ਜਦ ਨਿਹੰਗ ਸਿੰਘਾਂ ਦੀ ਜਥੇਬੰਦੀ ਵੱਲੋਂ ਫੈਸਲਾ ਕੀਤਾ ਗਿਆ ਸੀ ਕਿ ਜੇਕਰ ਕੋਈ ਵੀ ਵਿਅਕਤੀ ਬਾਣੇ ਦੀ ਮਰਿਆਦਾ ਨੂੰ ਭੰਗ ਕਰਦਾ ਹੈ ਤਾਂ ਉਸ ਦੇ ਉੱਤੇ ਸਖਤ ਐਕਸ਼ਨ ਉਹ ਲੈਣਗੇ, ਕਿਉਂਕਿ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਉਹਨਾਂ ਅਨੁਸਾਰ ਕੀਤੀ ਜਾ ਰਹੀ ਹੈ ਐਸੇ ਕੁਝ ਲੋਕਾਂ ਦੇ ਵੱਲੋਂ। ਪਰ ਇਸ ਮਾਮਲੇ 'ਚ ਜੇਕਰ ਦੇਖੀਏ ਤਾਂ ਪੁਲਿਸ ਕੋਲ ਵੀ ਮਾਮਲਾ ਪਹੁੰਚਿਆ ਤੇ ਇਹਨਾਂ ਨਿਹੰਗ ਜਥੇਬੰਦੀਆਂ ਨੇ ਵੀ ਆਪਣੀ ਕਾਰਵਾਈ ਕੀਤੀ ਹੈ। ਇਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਪਹਿਲਾਂ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ ਕਿ ਇਹ ਵਿਅਕਤੀ ਦੀ ਉਦੋਂ ਹਾਲਤ ਕਿਹੋ ਜਿਹੀ ਸੀ ਜਦੋਂ ਫੜਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੈਨੂੰ ਤੈਨੂੰ ਦਾਰੂ
ਆਹ ਬੰਦਾ ਦੇਖੋ ਜੀ, ਇੱਧਰ ਨੂੰ ਲਈ ਵੀਰੇ। ਆਹ ਬੰਦਾ ਦੇਖੋ, ਸ਼੍ਰੀ ਸਾਹਿਬ ਪਾਈ ਹੋਈ, ਦਿਖਾ ਇਹਨੂੰ।
ਇਹ ਠੇਕੇ ਤੋਂ ਆਇਆ ਬਾਬਾ।
ਇਹ ਬੰਦਾ ਸ਼੍ਰੀ ਸਾਹਿਬ ਆਈ ਆ, ਇਹ ਦਾਰੂ ਪੀਤੀ ਹੋਈ ਆ ਬੰਦੇ ਦੀ। ਸਕੂਟਰੀ ਖੋਲ, ਸਕੂਟਰੀ ਖੋਲ,
ਖੋਲ ਸਕੂਟਰੀ ਖੋਲ,
ਸਕੂਟਰੀ ਖੋਲ। ਆਹ ਦੇਖੋ, ਦਾਰੂ ਪੀਤੀ ਹੈ ਬੰਦੇ ਦੀ ਤੇ ਇਹ ਬੰਦਾ ਉੱਪਰ ਦੀ ਕਹਿੰਦਾ ਤੁਸੀਂ ਕੀ ਕਰ ਲਓਗੇ।
ਨਾ ਨਾ ਯਾਰ, ਮੈਂ।
ਸ਼੍ਰੀ ਸਾਹਿਬ ਪਾਈ ਪਾਣੀ ਸ਼੍ਰੀ ਸਾਹਿਬ ਨੇ।
ਦਾਰੂ ਕਿੱਥੇ ਆ? ਆਹ ਡਿੱਕੀ ਖੋਲ ਮੂਹਰਲੀ ਵੀਰੇ ਦੀ।
ਉਹ ਬੰਦੇ ਉਹ ਲੈ ਗਿਆ ਆਪਣੀ, ਕਹਿੰਦੇ ਉਹਨੇ ਸਟੋਰ 'ਤੇ ਜਾਣਾ ਸੀਗਾ, ਉਹਦੀਆਂ ਸੀਗੀਆਂ ਉਹ।
ਜਾ ਜਾ, ਸਾਨੂੰ ਕੋਈ ਉਹਨਾਂ ਤੁਹਾਡੇ ਦਾ ਕੋਈ ਮਤਲਬ ਨਹੀਂ, ਜਾਓ। ਸਾਨੂੰ ਤੁਹਾਡੇ ਦਾ ਕੋਈ ਮਤਲਬ ਨਹੀਂ।
ਆਹ ਦੇਖੋ ਤੁਸੀਂ, ਆਹ ਦੇਖ ਲਓ ਕਿੱਡਾ ਉਹ ਆ।
ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਵਿਅਕਤੀ ਹੈ ਉਸ ਸਮੇਂ ਪੂਰਨ ਤੌਰ ਤੇ ਨਸ਼ੇ ਦੀ ਹਾਲਤ ਦੇ ਵਿੱਚ ਹੈ, ਜੋ ਕਿ ਪਹਿਲਾਂ ਆਕੜ ਰਿਹਾ ਸੀ, ਪਰ ਜਦ ਹੋਰ ਕਾਫੀ ਸਾਰੇ ਵਿਅਕਤੀ ਆ ਗਏ ਫਿਰ ਮੁਆਫੀਆਂ ਮੰਗਣ ਲੱਗ ਗਿਆ। ਜਦ ਇਸ ਨੂੰ ਪੁੱਛਿਆ ਕਿ ਤੁਸੀਂ ਅੱਗੇ ਵੀ ਸ਼ਰਾਬ ਪੀਂਦੇ ਹੋ, ਫਿਰ ਕਹਿੰਦਾ ਨਹੀਂ, ਮੈਂ ਤਾਂ ਪਹਿਲੀ ਵਾਰ ਪੀਤੀ ਹੈ। ਫਿਰ ਉਸ ਤੋਂ ਬਾਅਦ ਕਹਿਣ ਲੱਗ ਗਿਆ ਨਹੀਂ, ਦੂਸਰੀ ਤੀਸਰੀ ਵਾਰ ਪੀਤੀ ਹੈ। ਪਰ ਜੋ ਉਸ ਦੀ ਹਾਲਤ ਸੀ ਉਸ ਤੋਂ ਪਤਾ ਲੱਗ ਰਿਹਾ ਸੀ ਕਿ ਇਹ ਵਿਅਕਤੀ ਇੱਕ ਨਿਯਮਿਤ ਸ਼ਰਾਬ ਪੀਣ ਵਾਲਾ ਵਿਅਕਤੀ ਹੈ। ਹਾਲਾਂਕਿ ਇਸ ਦੇ ਨਾਲ ਦੋ ਹੋਰ ਵਿਅਕਤੀ ਸੀ ਜੋ ਸ਼ਰਾਬ ਪੀ ਰਹੇ ਸੀ, ਜਿਨ੍ਹਾਂ ਬਾਰੇ ਕਿਹਾ ਜਾ ਰਿਹਾ ਕਿ ਉਹ ਪ੍ਰਵਾਸੀ ਵਿਅਕਤੀ ਸੀ, ਜਿਨ੍ਹਾਂ ਦੇ ਬਾਰੇ ਵੀ ਹੁਣ ਅੱਗੇ ਤਫਤੀਸ਼ ਕੀਤੀ ਜਾ ਰਹੀ ਹੈ। ਪਰ ਇਸ ਮਾਮਲੇ 'ਚ ਦੇਖੀਏ ਤਾਂ ਬਲਵਿੰਦਰ ਇਸ ਵਿਅਕਤੀ ਦਾ ਨਾਮ ਸਾਹਮਣੇ ਆਇਆ, ਜੋ ਕਿ ਕੁਰੂਕਸ਼ੇਤਰ ਦੇ ਨਾਲ ਸੰਬੰਧ ਰੱਖਣ ਵਾਲਾ ਹੈ। ਤਾਂ ਐਸੇ 'ਚ ਹੁਣ ਇਸ ਵਿਅਕਤੀ ਤੇ ਤਾਂ ਕਾਰਵਾਈ ਕੀਤੀ ਹੀ ਕੀਤੀ ਗਈ ਹੈ, ਪਰ ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਨਿਹੰਗ ਸਿੰਘਾਂ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਕੋਈ ਇਸ ਤਰ੍ਹਾਂ ਸ਼ਰਾਬ ਪੀਂਦਾ ਪਾਇਆ ਗਿਆ ਅੰਮ੍ਰਿਤਧਾਰੀ ਹੋ ਕੇ ਵੀ, ਤਾਂ ਫਿਰ ਉਸ ਤੇ ਉਹ ਸਖਤ ਐਕਸ਼ਨ ਕਰਨਗੇ। ਪਰ ਇਸ ਤੋਂ ਬਾਅਦ ਇੱਕ ਸਵਾਲ ਵੀ ਖੜਾ ਹੁੰਦਾ ਹੈ ਕਿ ਐਕਸ਼ਨ ਕਰਨਾ ਚਲੋ ਧਾਰਮਿਕ ਤੌਰ ਦੇ ਉੱਤੇ ਜੋ ਮਰਿਆਦਾ ਉਸ ਦਾ ਖੰਡਨ ਕੀਤਾ, ਪਰ ਉਹਨਾਂ ਦੇ ਵੱਲੋਂ ਚੇਤਾਵਨੀ ਇਹ ਵੀ ਦਿੱਤੀ ਗਈ ਹੈ ਕਿ ਇਹ ਤਾਂ ਬਜ਼ੁਰਗ ਵਿਅਕਤੀ ਸੀ, ਇਸ ਦੇ ਲਈ ਅਸੀਂ ਇਸ ਨੂੰ ਪੁਲਿਸ ਕੋਲ ਲੈ ਕੇ ਗਏ, ਪਰ ਅਗਲੀ ਵਾਰ ਜੇ ਕੋਈ ਪਾਇਆ ਗਿਆ ਤਾਂ ਉਸ ਤੇ ਐਕਸ਼ਨ ਅਸੀਂ ਕਰਾਂਗੇ। ਹੁਣ ਇਸ ਐਕਸ਼ਨ ਦਾ ਮਤਲਬ ਕੀ ਹੈ, ਇਹ ਤੁਸੀਂ ਸਾਰੇ ਭਲੀ ਭਾਂਤ ਜਾਣੂ ਹੋ। ਤਾਂ ਐਸੇ ਦੇ ਵਿੱਚ ਜੇਕਰ ਕਿਸੇ ਵਿਅਕਤੀ ਦੇ ਨਾਲ ਹਿੰਸਕ ਤੌਰ ਤੇ ਵਰਤਾਅ ਕੀਤਾ ਜਾਂਦਾ ਹੈ, ਉਸ ਨੂੰ ਵੀ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ, ਕਿਉਂਕਿ ਜੇਕਰ ਧਾਰਮਿਕ ਤੌਰ ਦੇ ਉੱਤੇ ਕੋਈ ਵਿਅਕਤੀ ਉਹਨਾਂ ਭਾਵਨਾਵਾਂ ਨੂੰ ਆਹਤ ਕਰਦਾ ਤਾਂ ਐਸੇ 'ਚ ਉਸ ਤੇ ਪੁਲਿਸ ਦੇ ਕੋਲ ਜਾ ਕੇ ਕਾਰਵਾਈ ਕਰਵਾਈ ਜਾ ਸਕਦੀ ਹੈ, ਜਿਸ ਨੂੰ ਲੀਗਲੀ ਸਹੀ ਵੀ ਮੰਨਿਆ ਜਾ ਸਕਦਾ ਹੈ। ਪਰ ਜੇਕਰ ਕਿਸੇ ਵਿਅਕਤੀ ਦੇ ਨਾਲ ਧਰਮ ਦੇ ਨਾਮ ਦੇ ਉੱਤੇ ਸ਼ਰਾਬ ਪੀਣ ਨੂੰ ਲੈ ਕੇ ਹਿੰਸਾ ਹੁੰਦੀ ਹੈ ਤਾਂ ਇਹ ਆਪਣੇ ਆਪ 'ਚ ਇੱਕ ਗੁਨਾਹ ਹੋਏਗਾ, ਕਿਉਂਕਿ ਸ਼ਰਾਬ ਪੀਣਾ ਆਪਣੇ ਆਪ 'ਚ ਕੋਈ ਗੁਨਾਹ ਨਹੀਂ ਹੈ। ਇਹ ਜੇਕਰ ਕਹੀਏ ਤਾਂ ਕਾਨੂੰਨ ਦੇ ਅਨੁਸਾਰ ਲੀਗਲ ਹੈ, ਪਰ ਐਸੇ 'ਚ ਜੇਕਰ ਧਾਰਮਿਕ ਨਜ਼ਰੀਏ ਤੋਂ ਦੇਖੀਏ ਤਾਂ ਸ਼ਰਾਬ ਪੀਣਾ ਬੱਜਰ ਕੁਰਹਿਤਾਂ ਦੇ ਵਿੱਚ ਆਉਂਦਾ। ਤਾਂ ਐਸੇ 'ਚ ਜ਼ਰੂਰੀ ਇਹ ਵੀ ਹੈ ਕਿ ਲੋਕ ਖੁਦ ਵੀ ਸੰਜਮ ਰੱਖਣ ਤੇ ਖੁਦ ਵੀ ਮਾਨਤਾਵਾਂ ਦਾ ਪਾਲਣ ਕਰਨ ਤੇ ਜਿਸ ਦੇ ਨਾਲ ਕੋਈ ਐਸੀ ਧਾਰਮਿਕ ਭਾਵਨਾਵਾਂ ਆਹਤ ਨਾ ਹੋਣ। ਪਰ ਦੂਸਰੇ ਪਾਸੇ ਉਹ ਜਥੇਬੰਦੀਆਂ ਜੋ ਨਿਹੰਗਾਂ ਦੀਆਂ ਜਥੇਬੰਦੀਆਂ ਨੇ, ਉਹ ਵੀ ਕੋਈ ਇਸ ਤਰ੍ਹਾਂ ਦਾ ਐਕਸ਼ਨ ਨਾ ਲੈਣ ਜਿਸ ਨਾਲ ਜੋ ਭਾਈਚਾਰਕ ਤਾਣਾ ਬਾਣਾ ਹੈ ਜਾਂ ਫਿਰ ਕਿਸੇ ਤਰੀਕੇ ਦਾ ਸਹਿਮ ਦਾ ਮਾਹੌਲ ਪੈਦਾ ਹੋਏ। ਵੈਸੇ ਤੁਹਾਨੂੰ ਕੀ ਲੱਗਦਾ ਹੈ ਇਸ ਸਾਰੀ ਘਟਨਾ ਦੇ ਬਾਰੇ? ਆਪਣੀ ਰਾਏ ਵੀ ਜ਼ਰੂਰ ਦਿਓ।
ਜੀ, ਮੇਰਾ ਨਾਮ ਆ ਹਰਪ੍ਰੀਤ ਸਿੰਘ ਖਾਲਸਾ, ਪਿੰਡ ਕੁੱਲੇਵਾਲ।
ਜਿਵੇਂ ਕਿ ਤੁਸੀਂ ਕਹਿ ਰਹੇ ਇੱਕ ਵਿਅਕਤੀ ਅੰਮ੍ਰਿਤਧਾਰੀ ਸੀ ਜੋ ਸ਼ਰਾਬ ਦੇ ਨਾਲ ਫੜਿਆ ਗਿਆ, ਕੀ ਮਾਮਲਾ ਹੋਇਆ ਪੂਰਾ, ਕਿੱਥੇ ਦੀ ਘਟਨਾ?
ਹਾਂਜੀ, ਇਹ ਘਟਨਾ ਜੀ ਬਰਦਾਲਾ ਠੇਕੇ ਦੀ। ਮੇਰਾ ਰਿਸ਼ਤੇਦਾਰ ਆ ਮੁੰਡਾ ਤੇ ਉਹ ਉੱਥੇ ਹੀ ਬੈਠਾ ਸੀ ਤੇ ਉਹਨੇ ਦੱਸਿਆ ਮੈਨੂੰ ਫੋਨ ਕਰਕੇ ਵੀ ਇਦਾਂ ਕਰਕੇ ਵੀ ਇੱਕ ਅੰਮ੍ਰਿਤਧਾਰੀ ਬੰਦਾ ਇੱਥੇ ਬੈਠਾ ਸ਼ਰਾਬ ਪੀ ਰਿਹਾ। ਵੀ ਮੈਂ ਉਹਨੂੰ ਰੋਕਿਆ ਤੇ ਮੇਰੇ ਰੋਕਣ ਦੇ ਬਾਵਜੂਦ ਕਹਿੰਦਾ ਵੀ ਮੇਰਾ ਕੋਈ ਕੀ ਵਿਗਾੜ ਲੂਗਾ, ਮੈਂ ਤਾਂ ਪੀਣਾ, ਤੂੰ ਕੌਣ ਹੁੰਦਾ ਮੈਨੂੰ ਕਹਿਣੇ ਵਾਲਾ। ਫਿਰ ਅਸੀਂ ਦਸ ਮਿੰਟ ਦੇ ਵਿੱਚ ਵਿੱਚ ਅਸੀਂ ਉੱਥੇ ਪਹੁੰਚ ਗਏ, ਪਹੁੰਚ ਕੇ ਜਾ ਕੇ ਫੜਦੇ ਆ ਬੰਦਾ ਉਹ।
ਕਿੰਨੇ ਜਣੇ ਪਹੁੰਚੇ ਤੁਸੀਂ ਉੱਥੇ?
ਅਸੀਂ ਦੋ ਜਣੇ ਪਹੁੰਚੇ ਜੀ ਮੌਕੇ ਤੇ।
ਤੇ ਜਦੋਂ ਤੁਸੀਂ ਜਿਹੜਾ ਅੰਮ੍ਰਿਤਧਾਰੀ ਤੋਂ ਵਿਅਕਤੀ ਮਿਲੇ, ਉਹਨਾਂ ਕਿੰਨੇ ਜਾਣੇ ਸੀ ਉੱਥੇ?
ਉਹਦੇ ਨਾਲ ਦੋ ਜਣੇ ਸੀ, ਉਹ ਮੇਰੇ ਹਿਸਾਬ ਨਾਲ ਮੈਨੂੰ ਭਈਏ ਲੱਗੇ ਨੇ ਵੀ ਕੋਈ।
ਉਹ ਵੀ ਸ਼ਰਾਬ ਪੀ ਰਹੇ ਸੀ?
ਹਾਂ, ਉਹਨਾਂ ਕੋਲ ਬੋਤਲਾਂ ਵੀ ਸੀ ਦੋ, ਉਹਨਾਂ ਕੋਲ ਵੀ ਦੋ ਬੋਤਲਾਂ ਫੜੀਆਂ ਸੀ। ਤੇ ਇਹ ਬੰਦੇ ਨੇ ਜਿੱਥੋਂ ਸਾਨੂੰ ਦੱਸਿਆ ਸਾਡੇ ਰਿਸ਼ਤੇਦਾਰ ਨੇ, ਇਹਦੇ ਦੋ ਬੋਤਲਾਂ ਡਿ- ਅਹ ਸਕੂਟਰੀ ਦੀ ਡਿੱਗੀ 'ਚ ਪਾਈਆਂ।
ਜਦੋਂ ਤਫਤੀਸ਼ ਕੀਤੀ, ਕੀ ਪਤਾ ਲੱਗਿਆ ਕਿੱਥੇ ਦਾ ਬੰਦਾ ਹੈ, ਕੀ ਨਾਮ ਪਤਾ?
ਇਹ ਨਾਮ ਇਹਦਾ ਜੀ ਹੈਗਾ ਇਹ ਹਰਿਆਣੇ ਵੱਲ ਦਾ, ਕਿਥੇ ਕੋਲਡ ਸਟੋਰ ਦੇ ਵਿੱਚ ਕੰਮ ਕਰ ਰਿਹਾ ਇਹ,
ਟਾਈਮ।
ਸਤਿਅਮ ਕੋਲਡ ਸਟੋਰ ਦੇ ਵਿੱਚ ਕੰਮ ਕਰ ਰਿਹਾ। ਨਾਮ ਹਜੇ ਸਾਨੂੰ ਉਹਦਾ ਪਤਾ ਨਹੀਂ ਲੱਗਿਆ ਕਿਉਂਕਿ ਪਤਾ ਲਾ ਕੇ ਬੋਲ ਰਿਹਾ। ਪ੍ਰਸ਼ਾਸਨ ਵਾਲਿਆਂ ਨੇ ਆਪਣੇ ਪ੍ਰਧਾਨਾਂ ਚੌਂਕੀ ਵਾਲਿਆਂ ਨੇ ਇਹਦਾ ਨਾਮ ਐਡਰੈਸ ਲਿਖ ਲਿਆ।
ਜਿਵੇਂ ਕਿ ਅੰਮ੍ਰਿਤਧਾਰੀ ਇਹ ਜਿਹਾ ਕੰਮ ਨਹੀਂ ਕਰਨਾ ਚਾਹੀਦਾ, ਤੁਸੀਂ ਕੀ ਫਿਰ ਅੱਗੇ ਉਸ ਤੋਂ ਅੱਗੇ ਕੀ ਕਾਰਵਾਈ ਕੀਤੀ?
ਦੇਖੋ ਜੀ, ਅਸੀਂ ਦਸ ਪੰਦਰਾਂ ਕੁ ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹਦੇ ਵਿੱਚ ਅਸੀਂ ਸਾਫ਼ ਲਫ਼ਜ਼ਾਂ ਵਿੱਚ ਕਿਹਾ ਸੀ ਵੀ ਸਾਨੂੰ ਕੋਈ ਵੀ ਬਾਣੇ ਵਾਲਾ ਜਾਂ ਅੰਮ੍ਰਿਤਧਾਰੀ ਬੰਦਾ ਕੋਈ ਵੀ ਸਾਨੂੰ ਗਲਤ ਹਰਕਤ ਕਰਦਾ ਮਿਲ ਗਿਆ, ਕੋਈ ਨਸ਼ਾ ਕਰਦਾ ਮਿਲ ਗਿਆ, ਸ਼ਰਾਬ ਪੀਂਦਾ ਮਿਲ ਗਿਆ, ਸਿੰਘਾਂ ਵੱਲੋਂ ਜੋ ਕਾਰਵਾਈ ਹੋਣੀ ਉਹ ਅਲੱਗ, ਪ੍ਰਸ਼ਾਸਨ ਵੱਲੋਂ ਉਹਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਅਸੀਂ ਉਹ ਕਰਵਾਵਾਂਗੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਸਾਡੇ ਵੱਲੋਂ ਤਾਂ ਅਸੀਂ ਜੀ ਉਹਨੂੰ ਜਿਵੇਂ ਸੀਗਾ ਨਾਰਮਲ ਅਸੀਂ ਲਿਆ ਕੇ ਪ੍ਰਸ਼ਾਸਨ ਦੇ ਖਿਲਾਫ ਬਿਲਕੁਲ ਉਹ ਕਰਤਾ, ਕੋਈ ਟੱਚ ਨਹੀਂ ਕੀਤਾ ਬੰਦੇ ਨੂੰ।
ਕੀ ਹੁਣ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਪ੍ਰਸ਼ਾਸਨ ਵਾਲੇ ਜੀ ਉਹਦਾ ਮੁਲਾਜ਼ਾ ਕਰਾਉਣ ਆਪਣੇ ਸਿਵਲ ਹਸਪਤਾਲ ਸਮਰਾਲੇ ਲੈ ਕੇ ਆਏ ਨੇ ਜੀ, ਤੇ ਹੁਣ ਇਸ ਟਾਈਮ ਉਹਦਾ ਮੁਲਾਜ਼ਾ ਹੋ ਰਿਹਾ।
ਤੇ ਤੁਹਾਡੀ ਪੁਲਿਸ ਪ੍ਰਸ਼ਾਸਨ ਦੀ ਗੱਲ ਹੋਈ ਆ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹ ਸਾਡੀ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਵੀ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਅਸੀਂ ਇਹਤੇ ਕਰਾਂਗੇ।
ਕੀ ਲੱਗਦਾ ਇਹ ਹੈ ਇਹਦੇ ਅੰਮ੍ਰਿਤ ਛਕਿਆ ਹੋਇਆ ਜਾਂ ਕੋਈ ਭੇਦਭਾਵ ਹੈ?
ਇਹ ਕਹਿ ਰਿਹਾ ਅੰਮ੍ਰਿਤ ਛਕਿਆ ਹੋਇਆ, ਪਰ ਇਹ ਇਹ ਅੰਮ੍ਰਿਤ ਨੂੰ ਬਦਨਾਮ ਕਰ ਰਹੇ ਨੇ ਜਾਣ ਬੁੱਝ ਕੇ। ਠੇਕੇ ਤੇ ਜਾ ਕੇ ਸ਼੍ਰੀ ਸਾਹਿਬ ਪਾ ਕੇ ਬੈਠਣਾ ਉੱਥੇ ਤੇ ਸਿੱਖਾਂ ਨੂੰ ਬਦਨਾਮ ਕਰਨਾ। ਅਸੀਂ ਹੁਣ ਬੰਦੇ ਨੂੰ ਕਿਹਾ ਵੀ ਤੈਨੂੰ ਐਡੀ ਵੱਡੀ ਲੱਤ ਲੱਗੀ ਹੋਈ ਆ ਵੀ ਤੈਨੂੰ ਸ਼ਰਮ ਨਹੀਂ ਆ ਰਹੀ, ਤੂੰ ਸ਼੍ਰੀ ਸਾਹਿਬ ਪਾ ਕੇ ਤੇ ਠੇਕੇ ਤੇ ਬੈਠ ਕੇ ਸ਼ਰਾਬ ਪੀ ਰਿਹਾ। ਇਹਦੇ ਨਾਲ ਪੂਰੇ ਧਰਮ ਦੀ, ਸਿੱਖ ਧਰਮ ਦੀ, ਪੂਰੇ ਸਿੱਖ ਧਰਮ ਨੂੰ ਲਾਜ ਲੱਗ ਰਹੀ ਹੈ। ਸਾਡੀ ਕੀ ਇੱਜ਼ਤ ਰਹਿੰਦੀ ਹੈ ਲੋਕਾਂ ਦੇ ਸਾਹਮਣੇ?
ਜਦੋਂ ਅੰਮ੍ਰਿਤ ਛਕਿਆ ਜਾਂਦਾ ਤਾਂ ਇਹ ਗੱਲ ਕਹੀ ਜਾਂਦੀ ਹੈ ਬਕਾਇਦਾ ਵੀ ਤੁਸੀਂ ਇਸ ਚੀਜ਼ ਨੂੰ ਨਹੀਂ ਕਰਨਾ, ਤਾਂ ਇਹ ਲੋਕ ਕਿਉਂ ਕਰਦੇ ਨੇ?
ਹਾਂਜੀ ਹਾਂਜੀ, ਸਾਨੂੰ ਜਦੋਂ ਪੰਜ ਪਿਆਰੇ ਸਾਨੂੰ ਇਹ ਜਾਂ ਸਾਨੂੰ ਉਹ ਵਰਜਦੇ ਨੇ, ਸ਼ਰਾਬ ਦਾ ਸੇਵਨ ਸਾਡਾ ਬਜਰ ਕੁਰਹਿਤਾਂ ਦੇ ਵਿੱਚ ਆਉਂਦਾ, ਜਿਹੜੀ ਬਜਰ ਕੁਰਹਿਤ ਦੇ ਵਿੱਚ ਸਭ ਤੋਂ ਪਹਿਲਾਂ ਸ਼ਰਾਬ ਦਾ ਸ਼ਰਾਬ ਦਾ ਆਉਂਦਾ। ਮਹਾਰਾਜ ਨੇ ਇਹ ਚੀਜ਼ ਤੋਂ ਸਾਨੂੰ ਰੋਕਿਆ, ਪਰ ਇਹ ਲੋਕ ਜਿਹੜੇ ਬਦਨਾਮ ਕਰਨੇ ਵਾਲੇ ਨੇ ਸਿੱਖ ਕੌਮ ਨੂੰ, ਸਿੱਖ ਧਰਮ ਨੂੰ, ਤੇ ਇਹੋ ਜਿਹੇ ਲੋਕਾਂ ਦੇ ਜੋਨੀ ਵੀ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਬਣਦੀ ਹੈ ਇਹਨਾਂ ਤੇ ਕੀਤੀ ਜਾਵੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ ਹੁਣ? ਤੁਸੀਂ ਕੀ ਕਹਿਣਾ, ਮੈਸੇਜ ਕੀ ਦੇਣਾ ਚਾਹੁੰਦੇ?
ਨਹੀਂ, ਸਾਡਾ ਮੈਸੇਜ ਇਹੀ ਹੈ ਵੀ ਚਲੋ ਬਿਰਧ ਸੀ, ਬਜ਼ੁਰਗ ਸੀ ਬੰਦਾ, ਪਰ ਸਾਨੂੰ ਕੋਈ ਅੱਗੇ ਤੋਂ ਅਸੀਂ ਕਿਸੇ ਨਾਲ ਲਿਹਾਜ਼ ਨਹੀਂ ਕਰਨੀ। ਅਸੀਂ ਆਪਣੀ ਕਾਰਵਾਈ ਕਰਕੇ ਅਸੀਂ ਫਿਰ ਪ੍ਰਸ਼ਾਸਨ ਕੋਲ ਫੜਾਵਾਂਗੇ ਬੰਦੇ ਨੂੰ। ਇਹ ਇਹਦੀ ਉਮਰ ਲੱਗਦੀ ਆ ਸੱਠ ਪੈਂਹਠ ਸਾਲ ਤੋਂ ਉੱਪਰ ਵੱਧ ਸੀ, ਬਜ਼ੁਰਗ ਕਰਕੇ ਅਸੀਂ ਚਲੋ ਇਹਦੇ ਦਾੜੇ ਕਰਕੇ, ਚਿੱਟੇ ਦਾੜੇ ਕਰਕੇ ਅਸੀਂ ਨਹੀਂ ਛੱਡਿਆ। ਪੁਲਿਸ ਪ੍ਰਸ਼ਾਸਨ ਦੇ ਸਪੁਰਦ ਕਰਤਾ ਬੰਦਾ। ਗਾਹਾਂ ਨੂੰ ਸਾਨੂੰ ਕੋਈ ਇਹੋ ਜਿਹਾ ਕੋਈ ਅਣਗਹਿਲੀ ਕਰਦਾ ਬੰਦਾ ਮਿਲ ਗਿਆ, ਪਹਿਲਾਂ ਅਸੀਂ ਆਪ ਸੋਧਾਂਗੇ ਉਹਨੂੰ। ਉਦੋਂ ਹਾਂਜੀ ਹਾਂ, ਵੀਡੀਓ ਬਣਾਈ ਆ, ਮੌਕੇ ਦੀ ਸਾਰੀ ਵੀਡੀਓ ਬਣਾਈ ਆ ਉੱਥੇ ਦੀ।
ਮੌਕੇ ਤੇ ਕੋਈ ਵੀਡੀਓ ਵੀ ਬਣਾਈ ਹੈ ਤੁਹਾਡੀ?
ਡਾਕਟਰ ਹਰਪ੍ਰੀਤ ਸਿੰਘ, ਐਸਡੀਓ ਸਮਰਾਲਾ।
ਤੁਹਾਡੇ ਕੋਲ ਨਿਹੰਗ ਤੋਂ ਵਿਅਕਤੀ ਲੈ ਕੇ ਆਏ ਸੀ ਜੋ ਅੰਮ੍ਰਿਤਧਾਰੀ ਸੀ, ਕਹਿੰਦੇ ਸ਼ਰਾਬ ਪੀਤੀ ਹੈ। ਕੀ ਮਾਮਲਾ ਹੈ?
ਹਾਂਜੀ ਹਾਂਜੀ, ਇਹ ਲੈ ਕੇ ਆਇਆ ਬਲਵਿੰਦਰ ਸਿੰਘ ਸਨ ਜੀਤ ਸਿੰਘ। ਇਹ ਹੈਗਾ ਪਿੰਡ ਰਤਨਗੜ੍ਹ ਦਾ ਵਾ, ਡਿਸਟ੍ਰਿਕਟ ਕੁਰੂਕਸ਼ੇਤਰ, ਉਸ ਤੋਂ ਲੈ ਕੇ ਆਇਆ ਇਹ। ਤੇ ਇਹਦਾ ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਵਾਸਤੇ ਲੈ ਕੇ ਆਏ ਸੀਗੇ, ਇਹਦੇ ਵਿੱਚ ਸਮੈਲ ਸੀਗੀ ਅਲਕੋਹਲ ਦੀ, ਬ੍ਰੈਥ ਚੋਂ ਆ ਰਹੀ ਸੀਗੀ। ਬਾਕੀ ਅਸੀਂ ਜਿਹੜੇ ਇਹਦੇ ਬਲੱਡ ਸੈਂਪਲ ਲਏ ਆ, ਉਹ ਅਲਕੋਹਲ ਦੀ ਪਰਸੈਂਟੇਜ ਵਾਸਤੇ ਭੇਜਾਂਗੇ ਲੈਬੋਰਟਰੀ ਦੇ ਵਿੱਚ।
ਪਤਾ ਲੱਗਾ ਸ਼ੁਰੂਆਤੀ ਨਸ਼ਾ ਵੀ ਜਾਂ ਗੋਲ ਕੀਤੀ ਸੀ ਜਾਂ
ਹਾਂ, ਜੋ ਸਮੈਲ ਆ ਰਹੀ ਸੀਗੀ, ਉਹਦੇ ਹਿਸਾਬ ਨਾਲ ਇਹਦੀ ਸਪੀਚ ਜਿਹੜੀ ਸੀ ਉਹ ਸਲਰ ਸੀਗੀ, ਉਸ ਹਿਸਾਬ ਨਾਲ।
ਇਹਦੀ ਫਾਈਨਲ ਰਿਪੋਰਟ ਕਦੋਂ ਆਊ?
ਹਾਂਜੀ,
ਇਹਦੀ ਫਾਈਨਲ ਰਿਪੋਰਟ ਕਦੋਂ ਮਿਲੂਗੀ?
ਉਹ ਜਦੋਂ ਐਫ ਆਈ ਆਰ ਸਾਨੂੰ ਮਿਲ ਜੂਗੀ ਕਾਪੀ, ਉਹਦੇ ਨਾਲ ਹੀ ਅਸੀਂ ਪੁਲਿਸ ਨੂੰ ਹੈਂਡਓਵਰ ਕਰ ਦਾਂਗੇ ਸੈਂਪਲ।